Rashtrya police samaachar. ਆਓ ਦੇਖਦੇ ਹਾਂ ਅੱਜ ਦੀਆਂ ਤਾਜ਼ਾ ਖਬਰਾਂ। ਮਿਤੀ 18/10/2025। ਸ਼੍ਰੀ ਭਾਗੀਰਥ ਸਿੰਘ ਮਿਨਾ IPSਸੀਨੀਅਰ ਕਪਤਾਨ ਪੁਲਿਸ ਮਾਨਸਾ ਜੀ ਵੱਲੋਂ ਪ੍ਰੈਸ ਨੋਟ ਜਾਰੀ ਕਰਦੇ ਹੋਏ ਦੱਸਿਆ ਗਿਆ ਕਿ ਮਾਨਯੋਗ Special Director General Police Law and Order Punjab Chandigarh ਜੀ ਦੀ ਹਦਾਇਤਾਂ ਅਨੁਸਾਰ ਜ਼ਿਲ੍ਹੇ ਦੇ ਸਮੂਹ ਗਜ਼ਟਿਡ ਅਫਸਰ, ਸਮੂਹ ਮੁੱਖ ਅਫਸਰ ਵੱਲੋਂ ਦੀਵਾਲੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦੇ ਹੋਏ ਮਾਨਸਾ ਪੁਲਿਸ ਵੱਲੋਂ ਜ਼ਿਲ੍ਹਾ ਮਾਨਸਾ ਦੀਆਂ ਸਬ ਡਿਵੀਜ਼ਨਾਂ ਮਾਨਸਾ, ਬੁਢਲਾਡਾ, ਸਰਦੂਲਗੜ੍ਹ ਅੰਦਰ ਕਸਬਿਆਂ ਵਿੱਚ ਪੈਂਦੀਆਂ ਸੰਵੇਦਨਸ਼ੀਲ ਥਾਵਾਂ, ਭੀੜ ਭੜੱਕੇ ਵਾਲੇ ਬਾਜ਼ਾਰ ਏਰੀਏ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਦਾ ਮੁੱਖ ਮਕਸਦ ਜ਼ਿਲ੍ਹੇ ਅੰਦਰ ਅਮਨ ਤੇ ਕਾਨੂੰਨ ਦੀ ਵਿਵਸਥਾ ਨੂੰ ਬਰਕਰਾਰ ਰੱਖਦੇ ਹੋਏ ਦੀਵਾਲੀ ਦੇ ਤਿਉਹਾਰ ਨੂੰ ਨਿਰਵਿਘਨ ਨੇਪਰੇ ਚਾੜ੍ਹਨ ਲਈ ਕੱਢਿਆ ਗਿਆ। ਇਸ ਫਲੈਗ ਮਾਰਚ ਵਿੱਚ ਐਸਐਸਪੀ ਖੁਦ ਸਮੇਤ ਦੋ ਐਸਪੀ, ਸੱਤ ਡੀਐਸਪੀ, 12 ਮੁੱਖ ਅਫਸਰ ਸਮੇਤ 361 ਕਰਮਚਾਰੀਆਂ ਹਿੱਸਾ ਲਿਆ ਗਿਆ। ਇਸ ਫਲੈਗ ਮਾਰਚ ਦਾ ਮੰਤਵ ਜ਼ਿਲ੍ਹਾ ਮਾਨਸਾ ਦੇ ਵਾਸੀਆਂ ਦੇ ਮਨਾਂ ਵਿੱਚ ਇਹ ਯਕੀਨ ਬਣਾਇਆ ਗਿਆ ਕਿ ਕਿਸੇ ਵੀ ਵਿਅਕਤੀ ਨੂੰ ਅਮਨ ਕਾਨੂੰਨ ਭੰਗ ਨਹੀਂ ਕਰਨ ਦਿੱਤਾ ਜਾਵੇਗਾ ਅਤੇ ਅਮਨ ਪਸੰਦ ਵਿਅਕਤੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇਗਾ। ਤੁਸੀਂ ਦੇਖ ਰਹੇ ਹੋ ਰਿਪੋਰਟਰ ਪਰਮਜੀਤ ਸਿੰਘ ਜੀ ਦੀ ਖਾਸ ਰਿਪੋਰਟ।
ਫਲੈਗ ਮਾਰਚ ਕੱਢਿਆ ਜਾ ਰਿਹਾ, ਕਿੰਨੀ ਕੁ ਨਫਰੀ ਹੈ, ਕੀ ਮੈਸੇਜ?
ਅੱਜ ਅਸੀਂ ਮਾਨਸਾ ਡਿਸਟ੍ਰਿਕਟ ਦੇ ਵਿੱਚ ਜਿਤਨੇ ਵੀ ਸਾਡੇ ਟਾਊਨ ਹੈਗੇ, ਉੱਥੇ ਵੱਖ-ਵੱਖ ਟੀਮ ਬਣਾ ਕੇ ਐਸਪੀ ਸਾਹਿਬ, ਡੀਐਸਪੀ ਸਾਹਿਬ ਔਰ ਐਸਐਚਓ ਸਾਹਿਬ ਆਪਣੇ ਆਪਣੇ ਏਰੀਆ ਦੇ ਵਿੱਚ ਫਲੈਗ ਮਾਰਚ ਅਸੀਂ ਕੰਡਕਟ ਕਰਵਾ ਰਹੇ ਹੈਗੇ। ਵੱਖ-ਵੱਖ ਥਾਵਾਂ 'ਤੇ ਅਸੀਂ ਨਾਕਾਬੰਦੀ ਸਪੈਸ਼ਲ ਵੀ ਕਰਵਾ ਰਹੇ ਹੈਗੇ। ਭੀੜ ਭਾੜ ਵਾਲੇ ਮਾਰਕੀਟ ਹੈਗੇ, ਉੱਥੇ ਸਾਡੀ ਪੈਟਰੋਲਿੰਗ ਪਾਰਟੀ ਵੀ ਅਸੀਂ ਲਗਾਉਣਾ ਹੈਗਾ, ਕਿਉਂਕਿ ਦੀਵਾਲੀ ਫੈਸਟੀਵਲ ਮੇਂ ਕਾਫੀ ਲੋਕ ਜਦੋਂ ਸ਼ਾਪਿੰਗ ਕਰਨੇ ਜਾਂਦੇ ਤਾਂ ਉੱਥੇ ਕੋਈ ਇੰਸੀਡੈਂਟ ਨਾ ਵਾਪਰ ਜਾਏ, ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਕੀ ਭਾਵਨਾ ਪੈਦਾ ਕਰਨ ਵਾਸਤੇ 24/7 ਅਸੀਂ ਪੁਲਿਸ ਕੀ ਪ੍ਰੈਜ਼ੈਂਸ ਇੰਸ਼ੋਰ ਕਰਵਾਏਂਗੇ ਤਾਂ ਕਿ ਕੋਈ ਅਨਹੋਣੀ ਘਟਨਾ ਨਾ ਘਟਿਤ ਹੋ ਜਾਏ। तो ਮੈਂ ਖੁਦ ਇੱਥੇ ਮਾਨਸਾ ਸ਼ਹਿਰ ਦੇ ਵਿੱਚ, ਬਾਕੀ ਬੁਢਲਾਡਾ ਸ਼ਹਿਰ, ਭਿੱਖੀ, ਸਰਦੂਲਗੜ੍ਹ, ਸਭੀ ਥਾਵਾਂ 'ਤੇ ਅਸੀਂ ਅੱਜ ਫਲੈਗ ਮਾਰਚ ਕੰਡਕਟ ਕਰਵਾ ਰਹੇ ਹਾਂ।
ਸਰ, ਕੋਈ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਹੈ ਜੀ?
ਹਾਂ ਜੀ, ਟਾਈਮ ਟੂ ਟਾਈਮ ਅਸੀਂ ਡੇਲੀ ਬੇਸਿਸ 'ਤੇ ਨਾਕਾਬੰਦੀ ਕਰ ਰਹੇ। ਅੱਜ ਵੀ ਅਸੀਂ ਇਵਨਿੰਗ ਆਵਰਸ ਦੇ ਵਿੱਚ ਸਪੈਸ਼ਲ ਨਾਕਾਬੰਦੀ ਕਰਵਾਏਂਗੇ ਔਰ ਭੀੜ ਭਾੜ ਵਾਲੇ ਪਲੇਸਿਸ 'ਤੇ ਪੈਟਰੋਲਿੰਗ ਪਾਰਟੀ ਵੀ ਅਸੀਂ ਨਿਕਾਲਾਂਗੇ।
ਟ੍ਰੈਫਿਕ ਨੂੰ ਲੈ ਕੇ ਸਰ ਕੀ ਇੰਤਜ਼ਾਮ?
ਟ੍ਰੈਫਿਕ ਵੱਲੋਂ ਤਾਂ ਸਾਡੀ ਟ੍ਰੈਫਿਕ ਪੁਲਿਸ ਸ਼ਹਿਰ ਦੇ ਵਿੱਚ ਵੀ ਔਰ ਵੱਖ ਵੱਖ ਥਾਵਾਂ 'ਤੇ ਟ੍ਰੈਫਿਕ ਦੇ ਪੁਖਤਾ ਇੰਤਜ਼ਾਮ ਕੀਤੇ ਜਾਏ, ਫਿਰ ਵੀ ਮਾਰਕੀਟ ਦੇ ਵਿੱਚ ਥੋੜ੍ਹੀ ਭੀੜ ਭਾੜ ਰਹਿੰਦੀ ਹੈ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਕਮ ਸੇ ਕਮ ਤਕਲੀਫ।